ਬਰਮ ਗਿਆਨ ਦਾ ਦਾਨ ਕਿਵੇਂ ਮਿਲਦਾ ਹੈ ਇੰਗਲੈਂਡ ਵਿੱਚ ਜਦੋਂ ਸੰਤਿਸ਼ੇਸ਼ ਸਿੰਘ ਜੀ ਮਹਾਰਾਜ ਆਏ ਬੂਲਰ ਹੌਮਟਨ ਚਰਨ ਪਾਉਂਦੇ ਫਿਰਦੇ ਸਨ ਸਾਧ ਸੰਗਤੇ ਪੜੀ ਇੱਛਾ ਭਾਵਨਾ ਸਾਰਿਆਂ ਦੀ ਹੁੰਦੀ ਵੀ ਭਾਵੇਂ ਸਾਡੇ 5 ਮਿੰਟ ਹੀ ਮਹਾਰਾਜ ਚਰਨ ਪਾ ਜਾਣ ਤੇ ਸਾਡਾ ਘਰ ਪਵਿੱਤਰ ਹੋ ਜਾਵੇ ਖੈਰ ਉਹ ਬਹੁਤ ਸਾਰੇ ਚਰਨ ਪਾਉਂਦੇ ਫਿਰਦੇ ਇੱਕ ਮਾਈ ਉਥੇ ਸੇਵਾਦਾਰ ਸੀ ਨਾਲ ਭਾਈ ਮੇਰਾ ਨਾਲ ਘਰੇ ਆ ਮੇਰੇ ਜਰੂਰ ਚਰਨ ਪਵਾਓ ਜਰੂਰ ਚਰਨ ਪਵਾਓ ਸਾਧ ਸੰਗਤ ਮਹਾਰਾਜ ਜੀ ਕਹਿੰਦੇ ਚੰਗਾ ਭਾਈ ਚਲੋ ਬਾਤਾਂ ਦੇਈ ਮਾਹੀ ਆਈ ਦਵਾਦਬ ਨਾਲੇ ਘਰ ਸੀ ਕੋਦੋਂ ਘਰ ਛੱਡ ਕੇ ਬੜੇ ਤਿਆਰੀ ਵੀ ਨਾ ਹੋਈ ਵਿਚਾਰੀ ਤੇ ਛੇਤੀ ਜਿਹਨੇ ਮਹਾਰਾਜ ਜੀ ਨਾਲ ਸਿੰਘ ਹੁੰਦੇ ਬਹੁਤ ਸਾਰੇ ਮੈਨੂੰ ਇਹ ਦਾ ਇਹ ਥਾਲ ਇਹ ਜੋ ਗੱਲ ਹੈ ਸਾਧ ਸੰਗਤ ਦਾ ਜੀ ਕੈਨੇਡਾ 'ਚ ਰਹਿੰਦਾ ਭਾਈ ਮੋਹਨ ਸਿੰਘ ਉਹ ਹਰ ਵਕਤ ਤਕਰੀਬਨ ਮਹਾਰਾਜ ਦੇ ਨਾਲ ਰਿਹਾ ਕਰਦਾ ਉਹਨੂੰ ਬੜੀ ਇਜਾਜ਼ਤ ਸੀ ਜਿਹੜੇ ਮਹਾਰਾਜ ਜੀ ਦੇ ਕੋਟਕ ਸਨ ਕਹਣ ਲੱਗੇ ਮਹਾਰਾਜ ਚਲੇ ਗਏ ਅਜੇ ਕੋਈ ਚਾਦਰ ਕਿ ਉਧਰ ਵੀ ਮਿਸ਼ਾਈ ਮਹਾਰਾਜ ਕਹਿੰਦੇ ਕੋਈ ਨਾ ਭਾਈ ਚਾਦਰ ਦੀ ਕੋਈ ਲੋੜ ਨਹੀਂ ਮਹਾਰਾਜ ਜੀ ਬੈਠ ਗਏ ਉਵੇਂ ਬੈਠੇ ਹਾਂ ਭਾਈ ਕੋਈ ਗੱਲ ਕਰਨੀ ਹੈ ਤਾਂ ਕਰ ਤਾਂ ਥੋੜਾ ਕਿ ਮਹਾਰਾਜ ਨੇ ਬਹੁਤ ਘਰੀ ਜਾਇਆ ਕਰਨਾ ਕਹਣ ਲੱਗੇ ਮਹਾਰਾਜ ਮੇਰੀ ਇੱਕ ਬੇਨਤੀ ਹੈ ਮਹਾਰਾਜ ਬੜੇ ਗੌਣ ਸੁਣਦੀ ਹੈ ਸਾਰਿਆਂ ਦੀ ਸੁਣ ਦਿਆ ਕਰਦੀ ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਕਿ ਮਹਾਰਾਜ ਦੀ ਕੌਣ ਸਤ ਸਾਧ ਸੰਗਤ ਹਰ ਇੱਕ ਨੇ ਉਹਨਾਂ ਨੂੰ ਜਾਣਿਆ ਹੈ ਜੇ ਕੋਈ ਕੀ ਚਲੀ ਜਾਂਦੀ ਆ ਨਾ ਕੋਲੋਂ ਬਾਅਦ ਵਿੱਚ ਫੇ ਪਛਾਣ ਆਉਂਦੀ ਆ ਫੇਰ ਕਹੀ ਤੇ ਕੁਝ ਨਹੀਂ ਬਣਿਆ ਕਰਦਾ ਪਹਿਲਾਂ ਤੂੰ ਚਲੇ ਆਇਆ ਗੁਰੂਆਂ ਵੇਲੇ ਕਿਤੇ ਸਾਰਿਆਂ ਨੇ ਤੜੋ ਵਸਤੂਆਂ ਪ੍ਰਾਪਤ ਕੀ ਕਰ ਲੀਆਂ ਸੀ ਜਿਨ੍ਹਾਂ ਨੂੰ ਸਾਹਮ ਸੀ ਵੀ ਹਾਂ ਪਰਮੇਸ਼ਰ ਦਾ ਰੂਪ ਹਨ ਤਾਂ ਉਹਨਾਂ ਨੇ ਲਾਹਾ ਕਟਿਆ ਉਹਨਾਂ ਦੀ ਐਸ ਸੰਸਾਰ ਦੇ ਉੱਤੇ ਤਵਾਰੀਖ ਬਣੀਆਂ ਇਤਿਹਾਸ ਬਣਿਆ ਉਹਨਾਂ ਦੇ ਨਾਂ ਹਨ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ ਕਉ ਨਾਨਕ ਇਹ ਜਗਤ ਮੈਂ ਕਿਨ ਜੱਪਿਓ ਗੁਰਮント ਮਾਤ ਕਹਿਣ ਲਗੀ ਮਾਤਾ ਮਹਾਰਾਜ ਮੈਂ ਹੋਰ ਕੁਛ ਨਹੀਂ ਮੰਗਦੀ ਮੈਂ ਬੱਸ ਕੁਛ ਦੇਖਿਆ ਸੰਸਾਰ ਤੇ ਮੇਰਾ ਘਰ ਵਾਲਾ ਬੜੀ ਸ਼ਰਾਬ ਪੀਂਦਾ ਮੈਂ ਉਹ ਵੀ ਨਹੀਂ ਮੰਗਦੀ ਕਿਉਂ ਇਹ ਜੀ ਕੀ ਚੀਜ਼ ਮੰਗਣੀ ਹੈ ਹਟ ਕੇ ਜੇ ਉਹ ਹੱਟ ਵੀ ਗਿਆ ਉਹਦਾ ਸੁਹਾਤਾ ਵੇਰ ਵੀ ਰਹਿਣਾ ਹੀ ਹੈ ਕੀ ਉਹਦੇ ਨਾਲ ਜਾਣਾ ਉਹਨੂੰ ਪਤਾ ਵੀ ਮੇਰੇ ਨਾਲ ਤਾਂ ਇਹ ਨਹੀਂ ਜਾਣਾ ਨਹੀਂ ਸਾਰੀ ਜ਼ਿੰਦਗੀ ਮਹਾਰਾਜ ਜੀ ਮੈਂ ਇਸ ਤਰ੍ਹਾਂ ਕੱਟ ਲਈ ਮੇਰੇ ਤੇ ਇੱਕ ਕਿਰਪਾ ਕਰ ਦਿਓ ਬਸ ਮੈਂ ਜਿੰਨਾ ਸਮਾਂ ਰਹਿਦਾ ਇੱਥੇ ਮੈਂ ਇੰਨਾ ਸਮਾਂ ਇਹਦੇ ਨਾਲ ਗੁਜ਼ਾਰਿਆ ਬੜੀਆਂ ਇਹ ਸੁਧੀਆਂ ਸਹਾਰੀਆਂ ਮੇਰਾ ਸਹੌਬ ਬਣ ਕੇ ਆਪ ਦੇ ਦਰਸ਼ਨ ਕਰਕੇ ਸੰਗਤ ਕਰਕੇ ਮੈਨੂੰ ਇਹ ਗਿਆਨ ਹੋਇਆ ਸਮਝ ਆਈ ਮਹਾਰਾਜ ਇੱਥੇ ਤਾਂ ਇਹ ਜੋ ਮਨੁੱਖਾ ਦੇ ਮਿਲੀ ਹੈ ਇਹ ਸਰੀਰ ਮਿਲਿਆ ਜਿਸ ਵਾਸਤੇ ਮਿਲਿਆ ਮੈਂ ਉਹ ਸਫਲਾ ਕਰਨਾ ਹੈ ਕਹਿ ਲਗੀ ਮਹਾਰਾਜ ਮੈਨੂੰ ਸਮਝ ਆਈ ਹੈ ਮੈਂ ਸੰਸਾਰ ਤੇ ਰਹਿਣਾ ਨਹੀਂ ਇਹ ਸੰਸਾਰ ਜੋ ਝੂਠਾ ਹੈ ਮੇਰੇ ਤੇ ਕੋਈ ਕਿਰਪਾ ਕਰੋ ਮੇਰਾ ਜਨਮ ਮਨ ਕੱਟ ਦਿਓ ਮੰਗਦੀ ਆ ਦੁਨੀਆ ਕੀ ਕੁਸ਼ ਮੈਨੂੰ ਪੁੱਤ ਦੇ ਦਿਓ ਮੈਨੂੰ ਆਹ ਦੇ ਦਿਓ ਰੋਜ਼ ਮਹਾਰਾਜ ਦੇ ਅੱਗੇ ਬਸ ਨਕਰ ਰਗੜ ਰਗੜ ਕੇ ਹੀ ਮੰਗੀ ਜਾਂਦੇ ਆ ਜਿਹੜੀ ਇਹ ਰਹਿਣ ਵਾਲੀ ਚੀਜ਼ ਨਹੀਂ ਸਭ ਝੂਠੀਆਂ ਸੁਖੀ ਉਹੀ ਹੈ ਜਿਹਦੇ ਅੰਦਰ ਵਿਚਾਰ ਹੈ ਜਿਹਦੇ ਅੰਦਰ ਗਿਆਨ ਹੈ ਬਸ ਐਸੀ ਜਦੋਂ ਮਹਾਰਾ ਨੇ ਉਹਦੀ ਬੇਨਤੀ ਸੁਣੀ ਮਹਾਰਾਜ ਵਾ ਮੈਨੂੰ ਆਪ ਕਿਰਪਾ ਕਰੋ ਮੈਨੇ ਮੁੜ ਕੇ ਜਨਮ ਮਨ ਜੀ ਰਾਮ ਬੜੇ ਦੁੱਖ ਦੇਖਿਆ ਜਨਮ ਦੇ ਵਿੱਚ ਰਤਨ ਨੂੰ ਕੀ ਕਹਦੇ ਆਂ ਕਹਿੰਦੇ ਸਦਾ ਦਿਵਾਲੀ ਸਾਧਕੀ ਅੱਠੇ ਪਹਿਰ ਬਸੰਤ ਸਾਧੂ ਦੀ ਜਿਹੜਾ ਨਾਮ ਜਪਣ ਵਾਲਾ ਕੋਈ ਆ ਉਹਦੀ ਸਦਾ ਦਿਵਾਲੀ ਅੱਠੇ ਪਹਿਰ ਬਸੰਤ ਅੰਦਰ ਉਸ ਦਾ ਪਰਮੇਸ਼ਰ ਦੇ ਨਾਮ ਨਾਲ ਹਰ ਵਕਤ ਖਿੜਿਆ ਰਹਿੰਦਾ ਬਸੰਤ ਕੀ ਹੈ ਹਰਿਆ ਭਰਾ ਹੋ ਜਾਂਦਾ ਹੈ ਫੁੱਲ ਉੱਤਰ ਦੇ ਦੇਖਦੇ ਆ ਉਹਦੇ ਨਾਲ ਦੇਖਣ ਦੇ ਨਾਲ ਆਪਣਾ ਮਨ ਖੁਸ਼ ਹੁੰਦਾ ਪਰ ਸਾਧੂ ਦਾ ਪਰਮੇਸ਼ਰ ਦੇ ਨਾਮ ਨਾਲ ਸਦਾ ਹੀ ਬਸੰਤ ਰੁੱਤ ਬਣੀ ਰਹਿੰਦੀ ਉਹਦਾ ਅੰਦਰ ਹਰਿਆਵਲ ਨਾਲ ਭਰਿਆ ਹੋਇਆ ਪਰਮੇਸ਼ਰ ਦੇ ਨਾਮ ਨਾਲ ਖਿੜਿਆ ਹੋਇਆ ਇਹ ਬਾਹਰ ਦੀਆਂ ਚੀਜ਼ਾਂ ਦੇਖ ਕੇ ਅਸੀਂ ਕੀ ਕਰਾਂਗੇ ਅੰਦਰ ਖੰਡਿਆਉਣਾ ਸਾਹਸਿਕ ਤੁਸੀਂ ਮਹਾਰਾਜ ਦੇ ਬਚਨ ਸੁਣੇ ਉਹਦੇ ਬੜੇ ਪਰਸਾਨ ਹੋਏ ਬਹੁਤ ਖੁਸ਼ ਹੋਏ ਕਹਿੰਦੇ ਭਾਈ ਜਿਹੜੀ ਚੀਜ਼ ਆਪਰੇ ਸੰਸਾਰ ਵਿੱਚ ਮੰਗਣ ਵਾਲੀ ਹੈ ਅੱਜ ਇਹ ਮਾਈ ਬੀਬੀ ਨੇ ਮੰਗੀ ਸਾਡੇ ਹਥੇੜੀ ਦੇ ਧਰਿਆ ਹੋਈਆਂ ਇਹ ਵਸਤੂਆਂ ਕਿਉਂ ਭਗਤੀ ਦੇ ਪੰਡਾਰਕੀ ਦੇ ਕੋਲ ਨੇ ਭਗਤਾਂ ਕੋਲ ਹੀ ਨੇ ਨਾ ਇਹ ਉਹ ਸਾਹਸਿਕ ਤੁਸੀਂ ਮਹਾਰਾਜ ਜੀ ਪ੍ਰਸੰਨ ਹੋਏ ਬੇਟਾ ਵਹਿਰੂ ਦਾ ਸਿਮਰਨ ਨਹੀਂ ਛੱਡਣਾ ਤਾ ਤਾ ਜ਼ਿੰਦਗੀ ਜਾ ਵਹਿਗਰੂ ਵਹਿਗਰੂ ਕਰਦੇ ਸਰੀ ਛੱਡ ਜੈਗੀ ਮੁੜ ਕੇ ਜਨਮ ਵਿੱਚ ਨਹੀਂ ਆਵੇਂ ਬਚਨ ਕਰ ਦਿੱਤੇ ਸਾਹ ਸੰਗਤ ਸੰਤ ਮਹਾਰਾਜ ਜੀ ਉਹ ਦੱਸੇ ਪੌਣ ਸਿੰਘ ਮਹਾਰਾਜ ਜਦੋਂ ਕਾਰਜ ਵਿੱਚ ਬੈਠਣ ਲੱਗੇ ਇੱਕ ਡੋਰ ਫੜੀ ਹੋਈ ਆ ਮਹਾਰਾਜ ਨੇ ਬੈਠਣ ਵੇਲੇ ਇੱਕ ਚਰਨ ਅੰਧਰਕਾਰ ਦੇ ਕੋਲ ਨਾਲ ਭ੍ਰੇਮੀ ਬਹੁਤ ਸਾਰੇ ਹੁੰਦੇ ਕਹਿਣ ਲੱਗੇ ਭਾਈ ਅੱਜ ਕਹਿੰਦੇ ਸਾਡਾ ਮਨ ਖੁਸ਼ ਹੋਇਆ ਜਿਹੜੀ ਸੰਸਾਰ ਤੇ ਚੀਜ਼ ਮੰਗਣ ਵਾਲੀ ਸਾਡੇ ਕੋਲ ਆਸੀ ਅੱਜ ਇਸ ਵਾਸਤੇ ਆਏ ਆ ਅੱਜ ਇਸ ਬੀਬੀ ਨੇ ਮੰਗੀ ਕਹਿੰਦੇ ਹੁਣ ਏਵੇਂ ਹੋ ਕੇ ਰਹਿਉ ਇਹ ਵੀ ਬਚਨ ਕਰਤਾ